ਕੀ ਹਾਲ ਚਾਲ ਆ? ਆਪਾਂ ਠੀਕ ਠਾਕ ਹੋ ਬਈ? ਪੂਰੇ ਵਧੀਆ, ਚੜ੍ਹਦੀ ਕਲਾ ਚ ਆ, ਮਾਲਕ ਦੀ ਕਿਰਪਾ ਗੀ। ਤੇ ਆਪਾਂ ਵਰਕਸ਼ਾਪ ਆ ਗਏ ਆਪਣੇ। ਆਹ ਪਾਲਕੀ ਦਾ ਕੰਮ ਨੇੜੇ ਲਾਤਾ, ਇੱਕ ਰੈਡੀ ਖੜੀ ਹੈ, ਜਾਣੀ ਅੱਜ। ਇਹਦੇ ਤੇ ਵੀ ਸਕੈਚਰ ਭਰਤਾ। ਉਹ ਸਵਰਾਜ ਮਾਜ਼ਦਾ ਜਿਹੜੀ ਖਿੱਚ ਕੇ ਲਿਆਈ ਸੀ, ਉਹ ਇੱਕ ਰੈਡੀ ਹੋਈ ਖੜੀ ਹੈ, ਉਹ 'ਚ ਜਾਣੀ ਆ। ਠੀਕ ਹੈ ਜੀ। ਤੇ ਇਹਦੀ ਸ਼ੋਅ ਤੇ ਆ ਗਿਆ ਕੰਮ, ਸ਼ੋਅ ਦਾ ਕੰਮ ਕਰੀ ਜਾਂਦਾ, ਟਾਕੀਆਂ ਟੁਕੀਆਂ ਬਣੀ ਜਾਂਦੀਆਂ ਇਹਦੀਆਂ, ਸ਼ੋਅ ਬਹੁਤ ਸੋਹਣੀ ਬਣੀ ਜਾਂਦੀ ਆ। ਦੇਖੀ ਜਾਈ, ਇੱਥੇ ਫੋਟੋ ਲੱਗੀ ਹੋਈ ਦਿਖਾਵਾਂ ਤੁਹਾਨੂੰ। ਤੇ ਇਹਦੇ ਨਾਲ ਦੀ ਬਣਨੀ ਸ਼ੋਅ, ਇਹ ਜੀ ਬਣਾ ਦੇਣੀ ਆ। ਠੀਕ ਹੈ ਜੀ। ਮੱਥਾ ਮੁੱਥਾ ਬਣ ਗਿਆ। ਬੈਕ ਦੇਖਦੇ ਆ ਕਿਹੜਾ ਡਿਜ਼ਾਈਨ ਬਣਾਇਆ ਬੈਕ ਦਾ, ਲੱਗਦਾ ਪਤਾ ਬੈਕ ਕਿਹੋ ਜਿਹੀ ਬਣਾਈ ਆ। ਬੈਕ ਵੀ ਵੈਸੇ ਮੈਂ ਲੱਗਿਆ ਹੋਇਆ ਲੱਗਦਾ। ਹਜੇ ਤਾਂ ਬਣਾਉਣੇ ਆ ਲਾਈਟ ਕਵਰ, ਉਦਾਂ ਹਜੇ ਤਾਂ ਬੈਂਪਰ ਬੁੰਪਰ ਬਣਾਤਾ, ਲਾਈਟ ਕਵਰ ਰਹਿ ਗਏ ਇਕੱਲੇ ਬਸ। ਆਹ ਲਾਪਾਂ ਲੂਪਾਂ ਜਿਹੀਆਂ ਲਾਤੀਆਂ। ਆਪ ਐਮਰਜੈਂਸੀ ਡੋਰ ਉਵੇਂ ਪਿਆ ਹਜੇ। ਚਾਦਰਾਂ ਦਾ ਸਾਰਾ ਕੰਪਲੀਟ ਹੋ ਗਿਆ, ਵਿੱਚੋਂ ਮਗਰਲਾ ਬੈੱਡ ਬਣ ਗਿਆ, ਹੋਰ ਕੁਛ ਨਹੀਂ ਕਰਿਆ ਹਜੇ। ਢੱਕਣ ਢੁੱਕਣ ਲੱਗ ਗਏ ਉਹਦਾ, ਯੂਰੀਏ ਵਾਲਾ ਲੱਗ ਗਿਆ ਤੇ ਤੇਲ ਵਾਲਾ, ਡੀਜ਼ਲ ਵਾਲਾ। ਇਧਰ ਡਰਾਈਵਰ ਟਾਕੀ ਬਣੀ ਜਾਂਦੀ ਆ, ਏਅਰ ਕਲੀਨਰ ਵਾਲਾ ਢੱਕਣ ਲੱਗ ਗਿਆ। ਹੋਰ ਤਾਂ ਕੁਛ ਕਰਿਆ ਨਹੀਂ, ਸ਼ੋਅ ਦਾ ਨਿਬੜ ਜੂ ਬਸ ਕੱਲ੍ਹ ਨੂੰ। ਦੇਖੋ, ਚਲੋ ਆਪਾਂ ਤਾਂ ਚੱਲ ਗਏ ਆਪਣੇ ਉਧਰ ਕੰਮ ਤੇ, ਦੇਖਦੇ ਆ ਫਿਰ। ਹੁਣ ਚੱਲੇ ਆਪਾਂ ਉਧਰਲੀ ਵਰਕਸ਼ਾਪ ਤੋਂ, ਤਾਂ ਫਤਿਹ ਬੱਸ ਦਾ ਨਿੱਕਾ ਮੋਟਾ ਜਿਹਾ ਕੰਮ ਕਰਦੇ ਆ ਆਪਾਂ। ਅੱਜ ਅੱਧੀ ਦਿਹਾੜੀ ਲਿਆਉਣੀ ਆ, ਉਸ ਤੋਂ ਬਾਅਦ जाएंगे हम जागो पे, हमारे मामा के बेटी की शादी है, उस पे जाएंगे, वहाँ जाएंगे हम। और आज थोड़ा बहुत काम करेंगे उसका, फतेह बस का। उसके बाद हम देखते हैं क्या बनता है। फिलहाल तो हम रास्ते में जा रहे हैं। ਆ ਗਏ ਵਰਕਸ਼ਾਪ ਦੂਜੀ ਚ। ਤੇ ਮੈਂ ਕਟਰ ਚੱਕਣ ਆਇਆ ਸੀਗਾ, 7 ਇੰਚੀ ਕਟਰ। ਉਹਦਾ ਫਤਿਹ ਬੱਸ ਦਾ ਕਰਦੇ ਆਪਾਂ, ਬਕਸੇ ਬਣਾਉਣੇ ਅੱਜ ਤੇ ਡੈਸ਼ਬੋਰਡ ਤੇ ਚਾਦਰ ਬਕਸੇ ਹੀ ਬਣਨਗੇ, ਅੱਧੀ ਦਿਹਾੜੀ ਵੀ ਲਾਉਣੀ ਆ। ਬਕਸੇ ਕੋ ਗਏ ਆ ਚਾਦਰ ਲੈਣ, 18 ਗੇਜ ਦੀ ਚਾਦਰ ਦੇ ਬਕਸੇ ਲਾਉਣੇ ਆ ਉਹ ਗੱਡੀ ਤੇ। ਤੇ ਬਹੁਤ ਚੱਕਦੇ ਆ ਉਹਨੂੰ, 5 ਇੰਚੀ ਕਟਰ ਲਿਆ, ਆਪਾਂ 7 ਇੰਚੀ ਆਪਣੇ ਚ ਬੰਨ੍ਹ ਲੈਂਦੇ ਹਾਂ, 5 ਇੰਚੀ ਉਹ ਬੰਨ੍ਹ ਲਊਗਾ। ਠੀਕ ਹੈ ਜੀ। ਆਪਾਂ ਤਾਂ ਫਿਰ ਵੱਡਾ ਹੀ ਬੰਨ੍ਹਦੇ ਹਾਂ ਕਟਰ, ਛੋਟੇ ਛਾਟੇ ਨਾਲ ਨਹੀਂ ਆਪਣੇ ਕੋਲ ਕੰਮ ਹੁੰਦਾ। ਉਹ ਭਰਾ 5 ਇੰਚੀ ਲਈ ਜਾ ਕੇ ਆਪਾਂ 7 ਇੰਚੀ ਚੱਕ ਲਿਆ। ਆਪਾਂ ਤਾਂ ਝੋਟੇ ਤੋਂ ਕੰਮ ਲੈਂਦੇ ਆ ਹੁਣ, ਬਚੀ ਟਾਈਪ ਦਾ ਉਹੀ ਚਲਾਉਂਦੇ ਆ, ਆਪਾਂ ਵੱਡੇ ਚਲਾਉਂਦੇ ਆ। ਹੁਣ ਇਹਦੀ ਕਰਦੇ ਆ ਲਾਲਾ ਲਾਲਾ ਨੂੰ, ਬਸ 20 ਕੁ ਦਿਨਾਂ 'ਚ ਕੱਢ ਦਾਂਗੇ ਗੱਡੀ ਨੂੰ, ਕਿਉਂਕਿ ਸ਼ੌਂਕ ਨਾਲ ਕੰਮ ਕਰਨਾ। ਹੋਰ ਗੱਡੀ ਆ ਜੂ ਕੋਈ। ਆ ਲੈ ਤੂੰ 5 ਇੰਚ ਵੀ ਬੰਨ੍ਹ ਲਾ, ਮੈਂ ਵੱਡੇ ਤੋਂ ਉਹਦੇ 'ਚ ਬੰਨ੍ਹ ਲੈਣਾ। ਇਧਰੋਂ ਕਰ ਲਾ ਪੌੜੀਆਂ, ਮੈਂ ਵੱਢ ਦਿੰਦਾ। ਆ ਲੈ ਮੈਂ ਵੱਡਾ ਲਿਆਇਆ ਉਹਦੇ 'ਚ ਬੰਨ੍ਹਣ ਨੂੰ ਦੂਜੇ ਨੂੰ। ਇਹਦੇ ਨਟ ਜੇ ਕਿੱਧਰ ਗਏ?
ਚੱਲ ਵੱਢ ਦੇ ਫਿਰ। ਲਾਈਟ ਨੇ ਤਾਂ ਬਾਈਕਾਟ ਕਰਿਆਗਾ, ਘਰੇ ਵੀ ਹੈ ਨਹੀਂ ਤੇ ਵਰਕਸ਼ਾਪ 'ਚ ਵੀ ਹੈ ਨਹੀਂ, ਜਨਰੇਟਰ ਚੱਲੀ ਜਾਂਦਾ ਤੇ ਵਰਕਸ਼ਾਪ 'ਚ ਤਾਂ। ਬੜਾ ਦੁਖੀ ਕਰਿਆ ਲਾਈਟ ਵਾਲਿਆਂ ਨੇ, ਰਾਤ 9 ਵਜੇ ਦੀ ਗਈ ਵੀ ਆ ਲਾਈਟ। ਤੇ ਹੁਣ ਜਨਰੇਟਰ ਹੀ ਚੱਲ। ਸੁੱਚਾਂ ਤਾਂ ਲੱਗੀਆਂ ਵੀ ਹਨਾ, ਹਨਾ ਸੁੱਚਾਂ ਲੱਗੀਆਂ ਵੀ ਆ ਸੁੱਚਾਂ। ਇਹਦਾ ਗਲਿਆ ਵਾ ਲੋਹਾ ਵੱਢਦੇ ਆ ਗੱਡੀ ਦਾ। ਟਾਈਮ ਬਸ 10-11 ਵੱਜ ਗਏ, ਡੇਢ ਘੰਟਾ ਹੋਰ ਲਾਉਣਾ। ਜੇ 10 ਵਜੇ ਹੋਏ ਤਾਂ 2.5 ਘੰਟੇ, 11 ਵਜੇ ਹੋਏ ਤਾਂ ਡੇਢ ਘੰਟਾ। ਬਸ ਉਸ ਤੋਂ ਬਾਅਦ ਜਾਂਦੇ ਆਪਾਂ। ਠੀਕ ਹੈ ਜੀ, ਚਲੋ ਆਹ ਵੱਢਦਾ ਪੈਪ ਜਾਂ ਹੁਣ ਇੱਕ ਆਹ ਬਾਰਡਰ ਵਾਲੀ ਐਂਗਲ, ਆਹ ਗਲਾਈਆਂ ਵੀ ਸ਼ਾਇਦ ਐਂ ਗੋਲ ਕਰ ਦਈਏ। ਇਹਦਾ ਪੁਰਾਣਾ ਜਿਹਾ ਡਿਜ਼ਾਈਨ ਆ ਵਿੰਗੜ ਜਿਹਾ, ਆਹ ਬਾਰਡਰ ਵਿੰਗਾ ਗਾ ਜਿਹੜਾ, ਆਹ ਲਾਪਾਂ ਲਾਉਣੀਆਂ ਪੈਣਗੀਆਂ। ਇਹ ਵੱਢ ਕੇ ਸਿੱਧੇ ਕਰ ਦਾਂਗੇ ਬਾਰਡਰ ਜਿਹੜਾ ਹੁਣ ਚੱਲਦਾ ਮਾੜਾ ਜਿਹਾ ਗਲਾਈ 'ਚ, ਇਹ ਜਮਾ ਵਿੰਗ ਪਾਇਆ ਹੋਇਆ। ਪਹਿਲਾਂ ਵਾਲੀ ਆਹ 2004 ਦੀ HB ਦੀ ਬਾਡੀ ਲੱਗੀ ਵੀ ਆ, ਉਹ ਫਿਰ ਇਹੋ ਜਿਹੇ ਬਾਰਡਰ ਬੂਡਰ ਲਾਉਂਦੇ ਸੀ ਤਾਂ ਕਰਕੇ। ਹੁਣ ਆਹ ਪੈਪ ਵੱਢ ਗਿਆ, ਐਂਗਲ ਪੱਟ ਕੇ ਆਹ ਵੀ ਵੱਢਣੀਆਂ ਗਲਾਈਆਂ ਆਈਆਂ, ਇਹ ਗੋਲ ਕਰਾਂਗੇ ਆਪਾਂ, ਦਿਖਾਵਾਂਗੇ। ਠੀਕ ਆ ਬਾਈ, ਹੁਣ ਉਹਨੂੰ ਆਪਾਂ ਚੱਕ ਦਈਏ ਝੋਕਾ। ਮੁੰਡੇ ਉਹਦੇ ਲੋਹੇ ਦੇ ਦਸਤੇ ਪਾਏ ਹੋਏ ਸੀ ਇਹਨਾਂ ਦੇ, ਹੱਥ ਝਣਕ ਦਿੰਦੇ, ਹੱਥ ਭੰਨ ਦਿੰਦਾ ਸੀ ਹਥੌੜਾ। ਦੇਖੋ ਤੁਹਾਡੇ ਬਾਈ ਨੇ ਬਣਾਇਆ ਹਥੌੜਾ, ਹੈਂ, ਲੱਕੜ ਦਾ ਦਸਤਾ ਪਾਤਾ, ਬਾਂਸ ਦਾ ਤੇ ਬੈਂਬੂ ਜਿਹੇ ਦੇ ਡੰਡੇ ਜਿਹੇ ਹੁੰਦੇ ਆ, ਉਹਦਾ ਪਾਇਆ। ਆਪਣੇ ਉਧਰਲੀ ਵਰਕਸ਼ਾਪ ਸਾਰਿਆਂ ਦੇ ਹੀ ਪਾਇਆ। ਲੋਹੇ ਦਾ ਕਾਮਯਾਬ ਨਹੀਂ, ਇੱਕ ਤਾਂ ਟੁੱਟ ਛੇਤੀ ਜਾਂਦਾ ਤੇ ਦੂਜਾ ਸੱਟ ਨਹੀਂ ਵਧੀਆ ਵੱਜਦੀ ਤੇ ਤੀਜਾ ਇਹ ਹੱਥ ਭੰਨ ਦਿੰਦਾ, ਹੱਥ ਝਣਕ ਦਿੰਦਾ। ਆ ਗੱਡੀ 'ਚ ਪੜਦਾ ਸੀ, ਮੇਰੇ ਤਾਂ ਹੱਥ ਛਿੱਲੇ ਗਏ ਸਾਰੇ, ਬੜੀ ਜ਼ੋਰ ਦੀ ਝਣਕਦਾ। ਲੱਕੜ ਦੇ ਦਸਤੇ ਨਾਲ ਵਧੀਆ ਰਹਿੰਦਾ। ਹੁਣ ਮੈਂ ਕਟਰ ਲੈ ਕੇ ਆਉਣਾ ਗਾ, ਕਟਰ ਮੁੱਕ ਗਏ। ਆਹ ਸੌਰੀ, ਕਟਰ ਮੁੱਕੇ ਨਹੀਂ, ਦਫ਼ਤਰ ਨੂੰ ਲੌਕ ਸੀਗਾ, ਚਿਰ ਕੇ ਗਏ ਵੇ ਆ। ਦੁਕਾਨ ਤੋਂ ਨਵੇਂ ਲੈ ਕੇ ਆਉਣਾ ਕਟਰ ਮੈਂ। ਮਿੱਤਰੋ, ਆਪਾਂ ਗੱਡੀ ਖਿੱਚ ਕੇ ਲਿਆਏ ਆ ਪਾਲਕੀ ਬਣਾਉਣ ਵਾਸਤੇ। ਉਹ ਪਾਇਆ ਵਾ ਟਰੈਕਟਰ ਮਗਰ, ਮਾਛੀਕੇ ਤੋਂ ਲਿਆਏ। ਆਹ ਟੋਜਨ ਟੁੱਟ ਕੇ ਜਾਂਦੇ ਜਾਂਦੇ ਦਾ ਲੈ ਕੇ ਆਉਂਦੇ ਸੀ ਉੱਥੇ ਮੋੜ ਤੇ, ਫਿਰ ਉੱਥੇ ਬਿਲਡਿੰਗ ਦੀ ਦੁਕਾਨ ਸੀ, ਟਰਾਲੀਆਂ ਬਣਾਉਂਦੇ ਸੀ, ਉੱਥੋਂ ਟੋਚਨ ਬਣਾਇਆ। ਤੇ ਵੀ ਮਿੱਤਰੋ, ਖਿੱਚ ਲਿਆਂਦੀ ਪਾਲਕੀ, ਮਿੰਟੋ ਮਿੰਟ ਹੀ ਆ ਗਿਆ, ਉਹ ਖੜੀ ਆ ਹੋਰ। ਤੇ ਹੁਣ ਮੈਂ ਚੱਲਿਆ ਘਰੇ ਨਹਾਉਣਾ ਜਾ ਕੇ, ਵਿਆਹ ਜਾਣਾ ਕਿਉਂਕਿ ਆਪਾਂ ਜਾਗੋ ਤੇ, ਚਾਚਾ ਜਾਗੋ ਤੇ। ਕੱਲ੍ਹ ਨੂੰ ਬਰਾਤ ਹੈ, ਅੱਜ ਜਾਗੋ ਆ। ਤੇ ਹੁਣ ਮੈਂ ਚੱਲਿਆ ਉਧਰ, ਮੋਟਰਸਾਈਕਲ ਖੜਾ ਵਰਕਸ਼ਾਪ 'ਚ, ਉਹ ਲੈ ਕੇ ਆਉਣਾ। ਤੇ ਉਦੋਂ ਬਾਅਦ ਘਰੇ ਜਾਂਦੇ ਆ, ਨਹਾ ਨੂਹ ਕੇ ਰੈਡੀ ਸ਼ੈਡੀ ਹੁੰਦੇ ਆ। ਨਵੇਂ ਕਵਰ ਲਿਆਂਦੇ ਅੱਜ ਫੋਨਾਂ ਦੇ, ਮੈਮਰੀ ਲਵਾ ਲਿਆਂਦੀ, ਗਾਰਡ ਲਵਾ ਲਿਆਂਦਾ। ਤੇ अब हम जा रहे हैं घर को। घर जाके दिखाते हैं हम कौन सी आउटफिट पहनेंगे आज, ठीक है। ये देखो चैसिस खड़ी है, चैसिस एक गाड़ी रेडी है। खिंच के ले आई बाहर तगड़े ना, टाटा सुमो। ये खड़ा है हमारा मोटरसाइकिल। अब हम घर को जाने वाले हैं। ਚਲੋ ਘਰੇ ਜਾ ਕੇ ਤਿਆਰ ਹੋ ਜਾਈਏ, ਫਿਰ ਦਿਖਾਉਣੇ ਆ ਕਿਹੜੀ ਆਊਟਫਿਟ ਪਾਉਣੀ ਅੱਜ, ਠੀਕ ਆ ਭਾਈ? ਓਕੇ, ਮਿਲਦੇ ਹਾਂ।
ਆਪਾਂ ਵਿਆਹ ਤੇ ਆ ਗਏ ਅੱਜ। ਡੀਜੇ ਡੂਜੇ ਚੱਲਦੇ ਸੀ, ਮੈਂ ਤਾਂ ਕਰਕੇ ਬਲੌਗ ਜਿਹਾ ਬਣਾਇਆ ਨਹੀਂ ਬਾਹਲਾ। ਤੇ ਹੁਣ ਮੈਂ ਬਾਹਰ ਗੇੜਾ ਫੇੜਾ ਦੇਣ ਆਇਆ ਸੀਗਾ। ਮੈਂ ਦੇਖੀਏ ਕੀ ਮਾਹੌਲ ਚਾਲ ਆ। ਸ਼ਾਂਤ ਜਿਹਾ ਹੀ ਆ ਮਾਹੌਲ, ਬਟਨਾ ਲੱਗੀ ਜਾਂਦਾ ਗਾ। ਆਹ ਆਪਣੀ ਆਊਟਫਿੱਟ, ਨੀਲੀ ਪੈਂਟ, ਆਹ ਕੈਮੋ ਜੈਕਟ ਜੀ ਆ, ਉਹ ਕੀ ਲੱਗ ਗਿਆ, ਕੈਮੋ ਜੈਕਟ ਜੀ ਆ, ਬਲੈਕ ਬੈਲੀ ਆ, ਬਲੈਕ ਸ਼ਰਟ ਆ। ਚਲੋ ਦਿਖਾ ਦਿਆਂਗੇ ਮਾਹੌਲ ਚਾਲ, ਜੇ ਕੋਈ ਬਾਹਲੀ ਗੱਲਬਾਤ ਹੋਈ ਤਾਂ। ਠੀਕ ਹੈ ਜੀ।
ਰੋਮਾ ਦਾ ਅੱਗ ਉੱਗ ਸੇਕਦਾ ਸੀਗਾ, ਅੱਗ ਉੱਗ ਸੇਕ ਤੇ ਇੱਧਰ ਜਿਹਾ ਆ ਗਿਆ। ਠੰਡ ਬਾਹਲੀ ਹੋਈ ਪਈ ਆ, ਤਾਂ ਕਰਕੇ ਦੁਪਹਿਰੇ ਊਂ ਅੱਗ ਲੱਗ ਜਾਂਦੀ ਆ, ਰਾਤ ਨੂੰ ਠੰਡ ਹੋ ਜਾਂਦੀ ਆ ਤੜਕੇ ਹੱਥ ਨੇ।
ਜਾਗੋ ਕੱਢਣ ਲੱਗਿਆ ਮੈਂ, ਰੋਟੀ ਪਾਣੀ ਖਾ ਲਿਆ, ਹੁਣ ਜਾਗੋ ਕੱਢਣ ਲੱਗੇ ਆ। ਦੇਖਦੇ ਆ ਕੀ ਬਣਦਾ ਮਾਹੌਲ ਚਾਲ। ਮੇਰਾ ਤਾਂ ਨੱਚਣ ਨੂੰ ਵੀ ਨੀ ਜੀ ਕਰਦਾ, ਕੋਈ ਪਾਰਟਨਰ ਹੀ ਨਹੀਂ, ਇਕੱਲੇ ਘਰੇ ਹੀ ਆਪਾਂ। ਉਹ ਬਾਕੀ ਹੁਣ ਸਾਰੇ ਇੱਥੇ ਕੰਮ ਧੰਦੇ 'ਚ ਆਸ ਗੁਆਂਢ ਸਾਰੇ ਮਾਮਿਆਂ ਦੇ ਹੀ ਆਪਣੇ ਆ, ਸਾਰੇ ਘਰ ਨਾਨਕਿਆਂ ਦੇ ਹੀ ਆ ਸਾਰੇ। ਇੱਕ ਘਰ ਉੱਧਰ ਪਹਿਲਾਂ ਇੱਥੇ ਹੁੰਦਾ ਸੀ, ਹੁਣ ਪਿੰਡ ਦੇ ਵਿਚਾਲੇ ਵਗ ਗਿਆ, ਜਿੱਥੇ ਸਾਡਾ ਪਿੰਡ ਦਾ ਪੁਰਾਣਾ ਖੂਹ ਆ। ਤੁਹਾਨੂੰ ਦਿਖਾਵਾਂਗੇ ਕੋਈ ਨਹੀਂ ਸਵੇਰੇ ਪੁਰਾਣਾ ਖੂਹ ਪਿੰਡ ਦਾ, ਯਾਦਗਾਰੀ ਮੇਨ ਨਿਸ਼ਾਨੀ ਸੇਮਾ ਪਿੰਡ ਤੇ, ਮੇਰੇ ਨਾਨਕੇ ਸੇਮੇ ਆ, ਠੀਕ ਹੈ ਜੀ। ਤੇ ਤਾਂ ਕਰਕੇ ਮਤਲਬ ਕਿ ਸਾਰੇ ਮਾਮਿਆਂ ਦੇ ਮੁੰਡੇ ਆਪਦੇ ਇੱਥੇ ਹੁਣ ਕੰਮਾਂ ਕਾਰਾਂ 'ਚ ਲੱਗੇ ਵੇ ਹਨਾ, ਕੰਮ ਧੰਦੇ ਕਰਦੇ ਆ, ਤਾਂ ਕਰਕੇ ਹੋਰ ਕੋਈ ਆਪਣਾ ਪਾਰਟਨਰ ਹੈ ਨਹੀਂ, ਮੈਂ ਇਕੱਲਾ ਹੀ ਆ। ਅੱਗ ਜਿਹੀ ਸੇਕਣ ਲੱਗ ਗਿਆ ਪਹਿਲਾਂ, ਹੁਣ ਮੈਂ ਬਾਹਰ ਗੇੜਾ ਜਿਹਾ ਦੇਣ ਲੱਗ ਗਿਆ। ਉੱਥੇ ਬਹਿ ਜਾਂਦੇ ਆ, ਦੇਖ ਲੈਂਦੇ ਹਾਂ ਜਾਗੋ ਕੱਢਦੇ, ਤੇ ਕੋਈ ਨੀ ਦਿਖਾ ਦਾਂਗੇ ਤੁਹਾਨੂੰ ਜਾਗੋ ਕੱਢਦੇ ਨੂੰ। ਤੇ ਚਲੋ ਮੈਂ ਹੁਣ ਅੰਦਰ ਚੱਲਿਆ, ਫਿਰ ਦੇਖਦੇ ਆ ਗੱਲਬਾਤ ਕੀ ਆ।
ਹਲੇ ਹਲੇ।
ਕਰ ਮਾਪਿਆਂ ਦੇ ਬਣ ਕੇ ਮੇਲਣਾ ਆਈਏ ਨੀ, ਕਰ ਮਾਪਿਆਂ ਦੇ ਬਣ ਕੇ ਮੇਲਣਾ ਆਈਏ ਨੀ, ਕਰ ਮਾਪਿਆਂ ਦੇ।
ਪਾਓ ਬੋਲੀਆਂ ਕਰੋ।
ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ, ਪਾਓ ਬੋਲੀ ਕਿਉਂ ਚਿੱਤ ਰਾਜੀ, ਮੱਚਦਿਆਂ ਨੂੰ ਮੱਚ ਲੈਣ ਦੋ।
ਵੀਰਾ ਤੇਰੇ ਵੈਰੀਆਂ ਦੀ ਜੜ ਲੱਗ ਕੇ ਹਰੀ ਨਾ ਹੋ, ਵੀਰਾ ਤੇਰੇ ਵੈਰੀਆਂ ਦੀ ਜੜ ਲੱਗ ਕੇ ਹਰੀ ਹੋਵੇ, ਵੀਰਾ ਤੇਰੇ ਵੈਰੀਆਂ ਦੀ। ਮੈਂ ਜਨ ਪਾਵਾਂ, ਵੀਰਾ ਤੇਰੀ ਜੜ ਲੱਗ ਕੇ।
ਇਹਨੂੰ ਵੀਡੀਓ ਨਾ ਕਰਿਆ ਕਰ, ਲਾ ਕੇ ਕਰ ਦਿਆ ਕਰ, ਇਹਨੂੰ ਬਲੈਕ ਵੀਡੀਓ ਨਾ ਕਰਿਆ ਕਰ। ਆ ਕਰ ਦੇ।
ਮਾਮੀ ਆਈ ਨੱਚਦੀ ਜਿਵੇਂ ਬਾਂਦਰ ਘਰੇ ਤਮਾਸ਼ਾ, ਮਾਮੀ ਆਈ ਨੱਚਦੀ ਜਿਵੇਂ ਬਾਂਦਰ ਘਰੇ ਤਮਾਸ਼ਾ, ਮਾਮੀ ਆਈ ਨੱਚਦੀ ਜਿਵੇਂ ਬਾਂਦਰ ਘਰੇ ਤਮਾਸ਼ਾ, ਮਾਮੀ ਆਈ ਨੱਚਦੀ। ਉੱਚੀ ਨੀਵੇਂ ਮੇਰੀ ਬੋਤੀ ਚਰਦੀ, ਨੀਵੇਂ ਕਰਦੀ ਲੇਟਣ ਤੋਰ ਸਕੀਨਾ ਦੀ, ਤੂੰ ਕੀ ਜਾਣਦੀ ਭੇਡਣ ਤੋਰ ਸਕੀਨਾ, ਤੂੰ ਕੀ ਜਾਣਦੀ ਭੇਡਣ ਤੋਰ ਸਕੀਨਾ ਦੀ, ਤੂੰ ਕੀ ਜਾਣਦੀ ਭੇਡਣ ਤੋਰ ਸਕੀਨਾ ਦੀ।
ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ।
ਸਾਡੀ ਚਰਦੀ ਬੋਤੀ, ਉੱਚੇ ਨੀਵੇਂ ਸਾਡੀ ਚਰਦੀ ਬੋਤੀ, ਨੀਵੇਂ ਚਰਨ ਬਤਾਰੂ ਨੀ, ਵੱਧ ਘੱਟ ਬੋਲੀ ਨਾ, ਡਾਂਗ ਪਟਾ ਕੇ ਮਾਰੂ।
ਵੱਧ ਘੱਟ ਬੋਲੀ ਨਾ, ਡਾਂਗ ਪਟਾ ਕੇ ਮਾਰੂ, ਵੱਧ ਘੱਟ ਬੋਲੀ ਨਾ, ਡਾਂਗ ਪਟਾ ਕੇ ਮਾਰੂ, ਵੱਧ ਘੱਟ ਬੋਲੀ ਨਾ।
ਚੱਕ ਤੁਹਾਨੂੰ ਨੀ ਅੱਖਾਂ ਪੱਟ ਕੇ ਚੱਕ ਤੁਹਾਨੂੰ, ਭਰਿਆ ਪਿਆ ਬਨੇਰਾ, ਤੇਰੀ ਕੁੜਤੀ ਨੇ ਕੱਢ ਲੈ
ਕਾਲਜਾ ਮੇਰਾ ਤੇਰੀ ਕੁੜਤੀ ਨੇ, ਕੱਢ ਲੈ ਕਾਲਜਾ ਮੇਰਾ ਤੇਰੀ ਕੁੜਤੀ।
ਤੇਨੇ ਪਿੰਡ ਵਿੱਚ ਹੋ ਗਈ ਚੋਰੀ, ਹੋ ਗਈ ਪਹਿਰ ਦੇ ਤੜਕੇ ਨੀ, ਬੁੜੇ ਬੁੜੀਆਂ ਦਾ। ਨਾਭੇ ਭੈਣ ਤਰੀਕਣ ਤੇਰੇ ਯਾਰ
ਦੀਆਂ, ਨਾਭੇ ਭੈਣ ਤਰੀਕਣ ਤੇਰੇ ਯਾਰ ਦੀਆਂ, ਨਾਭੇ ਭੈਣ ਤਰੀਕਣ ਤੇਰੇ ਯਾਰ ਦੀਆਂ, ਨਾਭੇ ਭੈਣ ਤਰੀਕਣ। ਪੰਪ ਤੇ ਚੋਰੀ ਹੋ ਗਈ, ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਰੇ ਅੱਗੇ ਜੇ ਬਣੀ ਦਿਓ, ਵਿੱਚੇ ਸੁਣੀਂਦਾ ਹੋਏਗਾ ਫੇਰ ਨੀਚੇ ਬਣੀ ਦਿਓ।